ਇਹ ਪੱਕਾ ਫੌਜੀ ਤੇ ਕੱਚਾ ਫੌਜੀ ਤਾਂ ਸਾਡੇ ਮੋਦੀ ਸਾਹਿਬ ਨੇ ਬਣਾਤਾ। ਜਿਹੜੀ ਗੋਲੀ ਆਉਂਦੀ ਹੈ ਜਾਂ ਕੋਈ ਵੀ ਤਾਹਾਂ ਤੋਂ ਬੰਬ ਆਉਂਦਾ ਹੈ, ਤਾਂ ਉਹ ਇਹ ਨਹੀਂ ਦੇਖਦਾ ਕਿ ਇਹ ਅਗਨੀਵੀਰ ਹੈ ਜਾਂ ਸਿਵਲ ਹੈ ਜਾਂ ਮਤਲਬ ਪੱਕਾ ਫੌਜੀ ਹੈ। ਉਹਨੇ ਕੁਝ ਨਹੀਂ ਦੇਖਣਾ, ਉਹਨੇ ਤਾਂ ਹਿੱਟ ਕਰਨਾ ਹੁੰਦਾ ਤੇ ਫਿਰ ਅੱਗੇ ਸ਼ਹੀਦ ਹੈ ਜਿਹੜਾ ਉਹ ਬੰਦੇ ਨੇ ਹੋਣਾ ਹੁੰਦਾ, ਚਾਹੇ ਉਹ ਪੱਕਾ ਫੌਜੀ ਹੋਵੇ ਜਾਂ ਅਗਨੀਵੀਰ ਹੋਵੇ। ਅਸੀਂ ਇਸ ਗੱਲ ਤੇ ਧਰਨੇ ਮੁਜ਼ਾਹਰੇ ਵੀ ਕੀਤੇ ਆ, ਜਗ੍ਹਾ ਜਗ੍ਹਾ ਮੰਗ ਪੱਤਰ ਵੀ ਦਿੱਤੇ ਆ। ਆ ਪਿੱਛੇ ਜਿਹੇ ਜਦੋਂ ਜਿਹੜਾ ਪਹਿਲਗਾਉਂ ਵਾਲਾ ਹਮਲਾ ਹੋਇਆ ਸੀਗਾ, ਉਦੋਂ ਵੀ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤੇ ਸੀ। ਜਿੰਨੀਆਂ ਵੀ ਭਾਰਤ ਦੀਆਂ ਜਥੇਬੰਦੀਆਂ ਸਾਬਕਾ ਸੈਨਿਕਾਂ ਦੀਆਂ, ਅਸੀਂ ਮੰਗ ਪੱਤਰ ਦਿੱਤਾ ਸੀਗਾ ਵੀ ਸਾਡੀ ਜਿਹੜੀ ਪ੍ਰਧਾਨ ਮੰਤਰੀ ਆ ਉਹਦੇ ਨਾਲ ਜਿਹੜੀ ਗੱਲਬਾਤ ਆ ਉਹ ਕਰਾਈ ਜਾਵੇ। ਤੇ ਅਸੀਂ ਲਗਾਤਾਰ ਹੀ ਇਹ ਮੁੱਦਾ ਚੱਕਦੇ ਆਏ ਆ ਕਿ ਅਗਨੀਵੀਰ ਦੀ ਭਰਤੀ ਬੰਦ ਕਰਕੇ ਉਹਨਾਂ ਨੂੰ ਪੱਕੇ ਫੌਜੀ ਦੇ ਤੌਰ ਤੇ ਰੱਖਿਆ ਜਾਵੇ। ਹੁਣ ਜੇ ਮੰਨ ਲਓ ਅਗਨੀਵੀਰ ਵੀ ਹੈ ਜਾਂ ਪੱਕਾ ਫੌਜੀ ਹੈ, ਦੇਖੋ ਗੋਲੀ ਨੇ ਤਾਂ ਆਉਣਾ ਤੇ ਜੇ ਲੱਗ ਗਈ ਤਾਂ ਸ਼ਹੀਦ ਹੋਣਾ ਤਾਂ ਬਚ ਵੀ ਜਾਂਦੇ ਆ। ਪਰ ਇਹਦੇ ਵਿੱਚ ਇੰਨਾ ਕੁ ਹੋ ਜਾਂਦਾ ਕਿ ਜੇ ਪੱਕਾ ਫੌਜੀ ਹੈ ਉਹਨੂੰ ਜਿਹੜਾ ਹੈਗਾ ਸਨਮਾਨ ਮਿਲਦਾ, ਇੱਕ ਰੁਤਬਾ ਹੁੰਦਾ। ਤੇ ਅੱਜ ਜਿਹੜੀ ਹੈਗੀ ਆ ਬਦਨਸੀਬੀ ਆ ਸਾਡੇ ਪੰਜਾਬ ਦੀ, ਸਾਡੇ ਭਾਰਤ ਦੀ। ਮੈਂ ਬਾਰ-ਬਾਰ ਫਿਰ ਉਹੀ ਗੱਲ ਕਹਿ ਰਿਹਾ ਕਿ ਇਹਨਾਂ ਦੀ ਬਦੌਲਤ ਅਸੀਂ ਸੁੱਖ ਦੀ ਨੀਂਦ ਸੌਂਦੇ ਆ। ਅੱਜ ਵੀ ਦੇਖੋ ਅਸੀਂ ਇੱਥੇ ਆਰਾਮ ਨਾਲ ਖੜੇ ਆ। ਜਿਹੜੇ ਆਮ ਜਿਹੜੇ ਵੱਡੇ ਮੁਲਕ ਆ ਨਾ, ਉਹ ਕੀ ਕਹਿੰਦੇ ਆ ਕਿ ਮੇਰੇ ਕੋਲੇ ਜੇ ਭਾਰਤ ਦਾ ਨੌਜਵਾਨ ਹੋਵੇ ਤਾਂ ਮੈਂ ਆਲ ਵਰਲਡ ਨੂੰ ਜਿੱਤ ਸਕਦਾ, ਕਿਉਂਕਿ ਸਾਡਾ ਜਿਹੜਾ ਫੌਜੀ ਨੌਜਵਾਨ ਹੈ ਉਹ ਚਾਹੇ ਅਗਨੀਵੀਰ ਹੋਵੇ ਤੇ ਚਾਹੇ ਉਹ ਪੱਕਾ ਫੌਜੀ ਹੋਵੇ। ਇਹ ਪੱਕਾ ਫੌਜੀ ਤੇ ਕੱਚਾ ਫੌਜੀ ਤਾਂ ਸਾਡੇ ਮੋਦੀ ਸਾਹਿਬ ਨੇ ਬਣਾਤਾ, ਪਰ ਸਾਡੇ ਅੰਦਰ ਜਜ਼ਬਾ ਜਿਹੜੇ ਨਾਰਮਲ ਪਰਿਵਾਰ ਆ ਉਹ ਦੇਸ਼ ਦੀ ਰੱਖਿਆ ਦਾ ਹੁੰਦਾ। ਅਸੀਂ ਫੌਜ ਦੇ ਵਿੱਚ ਤਾਂ ਜਾਂਦੇ ਆ। ਸਾਡੇ ਜਿਹੜੇ ਅਗਨੀਵੀਰ ਵੀ ਗਏ ਆ ਫੌਜ ਦੇ ਵਿੱਚ ਇੱਕ ਜਜ਼ਬਾ ਲੈ ਕੇ ਗਏ ਆ ਤੇ ਉਹਨਾਂ ਲਈ ਕੱਚਾ ਜਾਂ ਪੱਕਾ ਕੁਛ ਨਹੀਂ। ਤੇ ਇਹ ਜਿਹੜੀ ਸ਼ਰਮ ਦੀ ਗੱਲ ਸਾਡੇ ਲੀਡਰਾਂ ਦੇ ਲਈ ਆ, ਜਿਨ੍ਹਾਂ ਨੇ ਹਜੇ ਤੱਕ ਕੋਈ ਬਿਆਨ ਨਹੀਂ ਦਿੱਤਾ, ਉਹਨਾਂ ਲਈ ਕੁਛ ਨਹੀਂ ਕੀਤਾ, ਤਾਂ ਕਿ ਜਿਹੜਾ ਫੌਜ ਦਾ ਮਨੋਬਲ ਆ ਉਹ ਨੀਵਾਂ ਨਾ ਹੋਵੇ, ਉਹ ਉੱਚੇ ਮਨੋਬਲ ਦੇ ਨਾਲ ਆਪਣੇ ਹੌਸਲੇ ਦੇ ਨਾਲ ਸਾਡੀ ਜਿਹੜੀ ਦੇਸ਼ ਦੀ ਦੇਸ਼ ਦੀ ਰੱਖਿਆ ਕਰ ਸਕਣ ਤੇ ਅਸੀਂ ਸੁੱਖ ਦੀ ਨੀਂਦ ਸੌਂ ਸਕੀਏ। ਇਹ ਅਗਨੀਵੀਰ ਦੀ ਭਰਤੀ ਬੰਦ ਕਰਕੇ ਉਹਨਾਂ ਨੂੰ ਪੱਕੇ ਫੌਜੀ ਦੇ ਤੌਰ ਤੇ ਰੱਖਿਆ ਜਾਵੇ।